ਜੇ ਪਾਕਿਸਤਾਨ ਦੀਆਂ ਫੌਜਾਂ ਤੇ ਪਾਕਿਸਤਾਨ ਦੀ ਸਰਕਾਰ ਖਾਲਿਸਤਾਨ ਰੈਫਰੈਂਡਮ ਦਾ resolution U N Security Council 'ਚ ਲੈ ਕੇ ਆਉਂਦੀ ਹੈ, ਤਾਂ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦਾ ਆਵਾਮ ਪਾਕਿਸਤਾਨ ਦੀ ਫੌਜਾਂ ਦੇ ਨਾਲ ਖੜੇਗਾ ਤੇ ਉੱਥੇ ਲੰਗਰ ਲਗਾਏਗਾ।
ਦੇਖੋ, ਪਹਿਲੀ ਗੱਲ ਤੇ ਕਿ ਪਾਕਿਸਤਾਨ ਨੂੰ, ਗੁਰਪਤਵੰਤ ਪੰਨੂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਇਹ ਆਈਐਸਆਈ ਦਾ ਕੁੱਤਾ, ਜਿਹੜਾ ਸੀ ਸ਼ਿਵ ਸੈਨਾ ਬੜੀ ਦੇਰ ਤੋਂ ਕਹਿ ਰਹੀ ਸੀ, ਅੱਜ ਇਹ ਕਲੀਅਰ ਹੋ ਗਿਆ ਕਿ ਪੰਨੂ ਆਈਐਸਆਈ ਦਾ ਕੁੱਤਾ। ਆਈਐਸਆਈ ਦੇ ਪਾਕਿਸਤਾਨ ਦੇ ਕਹਿਣ ਤੇ ਪਹਿਲਾਂ ਵੀ ਇਹ ਭੌਂਕਦਾ ਸੀ। ਪੰਜਾਬ ਦੇ ਨੌਜਵਾਨਾਂ ਦਾ ਇਹਨੇ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਕੰਧਾਂ ਤੇ, ਸਕੂਲਾਂ ਤੇ, ਡੀਸੀ ਦਫ਼ਤਰਾਂ ਅੱਗੇ ਖਾਲਿਸਤਾਨ ਦੇ ਨਾਅਰੇ ਲਿਖੇ। ਅੱਜ ਉਹ ਜੇਲ੍ਹਾਂ 'ਚ ਸੜ ਰਹੇ ਆ। ਪੰਨੂ ਵਰਗੇ ਕੁੱਤੇ ਨੇ ਉਸ ਪਰਿਵਾਰਾਂ ਦਾ ਹਾਲ ਨਹੀਂ ਪੁੱਛਿਆ।
ਪਰ ਲੰਗਰ ਤਾਂ ਲੱਗਦੇ ਆ, ਪੰਜਾਬ ਤਾਂ ਖੜੇਗਾ ਜੇ ਪਾਕਿਸਤਾਨ ਦੀਆਂ ਫੌਜਾਂ ਉੱਥੇ ਆਣਗੀਆਂ, ਕਿਉਂਕਿ ਅਸੀਂ ਛਾਪਿਆਂ ਨਾਲ ਤੇ ਇੱਟਾਂ ਦੇ ਨਾਲ ਜਿਹੜਾ ਮੁਕਾਬਲਾ ਭਾਰਤੀ ਫੌਜਾਂ ਦਾ ਨਹੀਂ ਕਰ ਸਕਣਾ। ਟੈਂਕਾਂ ਦਾ ਮੁਕਾਬਲਾ ਟੈਂਕਾਂ ਨਾਲ ਹੁੰਦਾ। ਤੁਹਾਡਾ ਦੁਸ਼ਮਣ ਹੈ ਨਰਿੰਦਰ ਮੋਦੀ, ਤੁਹਾਡੀ ਦੁਸ਼ਮਣ ਹੈ ਭਾਰਤ ਦੀ ਸਰਕਾਰ, ਤੁਹਾਡਾ ਦੁਸ਼ਮਣ ਹੈ ਭਾਰਤ ਦਾ ਉਹ ਸਿਸਟਮ।
ਪਰ ਇਹ ਪੰਨੂ ਜਿਹੜਾ ਹੈ, ਅਸੀਂ ਬੜੀ ਦੇਰ ਤੋਂ ਕਹਿ ਰਹੇ ਕਿ ਇਹ ਆਈਐਸਆਈ ਦਾ ਕੁੱਤਾ ਹੈ, ਇਹਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਜੇ ਆਪਣੇ ਪਿਓ ਦਾ ਇਹ ਜੰਮਿਆ ਤੇ ਫਿਰ ਪੰਜਾਬ ਆ ਕੇ ਗੱਲ ਕਰੇ। ਪਹਿਲਾਂ ਉਹ ਗੱਡੀ ਡਾਈ, ਫਿਰ ਆਪਾਂ ਸਟ੍ਰਾਈਕ ਜੀ ਕਰਤੀ। ਹੁਣ ਇਹਨਾਂ ਨੂੰ ਸਟ੍ਰਾਈਕ ਹੁਣ ਪੱਕਾ ਇਹਨਾਂ ਦਾ ਇਲਾਜ ਕਰ ਦੇਣਾ ਚਾਹੀਦਾ, ਕਿਉਂਕਿ ਪਾਕਿਸਤਾਨ ਡਰੱਗਸ ਤੇ ਆਤੰਕਵਾਦ ਦਾ ਜਨਮਦਾਤਾ, ਇਹ ਮੁੜ ਨਹੀਂ ਸਕਦਾ। ਤੇ ਦੂਜਾ ਪੰਨੂ, ਇਹਦੇ ਬਾਰੇ ਹੋਰ ਕੀ ਬੋਲਾਂ? ਇਹ ਕੁੱਤਾ ਸੀ ਤੇ ਕੁੱਤਾ ਹੈ ਤੇ ਕੁੱਤਾ ਰਹੇਗਾ।
ਗੁਰਪਤਵੰਤ ਸਿੰਘ ਪੰਨੂ ਨੇ ਪਾਕਿਸਤਾਨ ਦੇ ਮੀਡੀਆ ਚੈਨਲ ਤੇ ਭਾਰਤ ਦੇ ਖਿਲਾਫ ਖੁੱਲ੍ਹ ਕੇ ਬੋਲਿਆ। ਪਾਕਿਸਤਾਨ ਦੇ ਚੈਨਲ ਤੇ ਇੰਟਰਵਿਊ ਦਿੰਦਿਆਂ ਕਿਹਾ ਕਿ ਪਾਕਿਸਤਾਨ ਕਰੇ ਭਾਰਤ ਉੱਪਰ ਹਮਲਾ, ਭਾਰਤ ਪੰਜਾਬ ਦੇ ਵਿੱਚ ਪਾਕਿਸਤਾਨੀ ਸੈਨਾ ਦਾ ਕੀਤਾ ਜਾਵੇਗਾ ਸਵਾਗਤ ਅਤੇ ਲਗਾਏ ਜਾਣਗੇ ਪਾਕਿਸਤਾਨੀ ਸੈਨਾ ਦੇ ਲਈ ਪੰਜਾਬ ਦੇ ਵਿੱਚ ਲੰਗਰ। ਤਾਂ ਸ਼ਿਵ ਸੈਨਾ ਯੁਵਾ ਮੋਰਚਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਆਏ ਕੈਮਰੇ ਸਾਹਮਣੇ, ਦਿੱਤਾ ਗੁਰਪਤਵੰਤ ਸਿੰਘ ਪੰਨੂ ਦਾ ਸਿੱਧਾ ਜਵਾਬ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ। ਪਰ ਸਾਡੇ ਚੈਨਲ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਕਿ ਇਹ ਇੰਟਰਵਿਊ ਸਹੀ ਹੈ ਜਾਂ ਗਲਤ ਹੈ, ਪਰ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੀਡੀਆ ਪਾਕਿਸਤਾਨ ਵੱਲੋਂ ਅਤੇ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇਹ ਗੱਲਬਾਤ ਚੱਲ ਰਹੀ ਹੈ ਇੱਕ ਚੈਨਲ ਦੇ ਉੱਪਰ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਪਾਕਿਸਤਾਨ ਜੇ ਭਾਰਤ ਦੇ ਉੱਤੇ ਹਮਲਾ ਕਰਦਾ ਹੈ ਤਾਂ ਪੰਜਾਬ ਦੇ ਵਿੱਚ ਉਹਨਾਂ ਵਾਸਤੇ ਲੰਗਰ ਲਗਾਏ ਜਾਣਗੇ।
ਪਹਿਲੀ ਗੱਲ ਤੇ ਕਿ ਪਾਕਿਸਤਾਨ ਨੂੰ, ਗੁਰਪਤਵੰਤ ਪੰਨੂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਇਹ ਆਈਐਸਆਈ ਦਾ ਕੁੱਤਾ, ਜਿਹੜਾ ਸੀ ਸ਼ਿਵ ਸੈਨਾ ਬੜੀ ਦੇਰ ਤੋਂ ਕਹਿ ਰਹੀ ਸੀ, ਅੱਜ ਇਹ ਕਲੀਅਰ ਹੋ ਗਿਆ ਕਿ ਪੰਨੂ ਆਈਐਸਆਈ ਦਾ ਕੁੱਤਾ। ਆਈਐਸਆਈ ਦੇ ਪਾਕਿਸਤਾਨ ਦੇ ਕਹਿਣ ਤੇ ਪਹਿਲਾਂ ਵੀ ਇਹ ਭੌਂਕਦਾ ਸੀ। ਪੰਜਾਬ ਦੇ ਨੌਜਵਾਨਾਂ ਦਾ ਇਹਨੇ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਕੰਧਾਂ ਤੇ, ਸਕੂਲਾਂ ਤੇ, ਡੀਸੀ ਦਫ਼ਤਰਾਂ ਅੱਗੇ ਖਾਲਿਸਤਾਨ ਦੇ ਨਾਅਰੇ ਲਿਖੇ। ਅੱਜ ਉਹ ਜੇਲ੍ਹਾਂ 'ਚ ਸੜ ਰਹੇ ਆ। ਪੰਨੂ ਵਰਗੇ ਕੁੱਤੇ ਨੇ ਉਸ ਪਰਿਵਾਰਾਂ ਦਾ ਹਾਲ ਨਹੀਂ ਪੁੱਛਿਆ। ਦੂਸਰੀ ਗੱਲ, ਪੰਜਾਬ ਦੇ ਲੋਕ ਹੁਣ ਪੂਰੇ ਦੇਸ਼ ਦੇ ਲੋਕਾਂ ਦੇ ਮਨਾਂ ਵਿੱਚ ਅੱਜ ਗੁੱਸਾ ਹੈ, ਜਿਹੜੀ ਉਹ ਹੱਤਿਆ ਹੋਈ ਹੈ।
ਜਿਹੜੀ ਸਤਾਈ ਪਰਿਵਾਰਾਂ ਦੀ ਹੱਤਿਆ ਹੋਈ ਆ ਉੱਥੇ ਪਹਿਲਗਾਮ ਚ, ਸਤਾਈ ਨੌ ਸਤਾਈ ਜੈਂਟਸ ਜਿਨ੍ਹਾਂ ਦੇ ਘਰ ਵਾਲੀਆਂ ਦੇ ਸਾਹਮਣੇ ਪੈਂਟਾਂ ਲੁਹਾ ਕੇ ਉਹਨਾਂ ਦਾ ਕਤਲ ਕੀਤਾ ਹੋਏ, ਜੇ ਇਸ ਬੱਚੇ ਦੇ ਸਾਹਮਣੇ ਉਸ ਪਿਓ ਦੀ ਪੈਂਟ ਲੁਹਾ ਕੇ ਵੇਖਿਆ ਜਾਏ, ਮੁਸਲਮਾਨ ਕਿ ਹਿੰਦੂ ਦਾ ਕਤਲ ਕੀਤਾ ਜਾਏ, ਅੱਜ ਪੂਰੇ ਦੇਸ਼ ਤੇ ਮਨਾਂ ਦੇ ਵਿੱਚ ਗੁੱਸਾ ਹੈ। ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਕ੍ਰਿਸਚਨ ਆ, ਚਾਹੇ ਮੁਸਲਮਾਨ ਆ, ਚਾਹੇ ਕੁਛ ਕੋਈ ਵੀ ਆ, ਹਰ ਮਨ ਦੇ ਵਿੱਚ ਗੁੱਸਾ। ਪਰ ਇਹ ਪੰਨੂ ਜਿਹੜਾ ਹੈ, ਅਸੀਂ ਬੜੀ ਦੇਰ ਤੋਂ ਕਹਿ ਰਹੇ ਕਿ ਇਹ ਆਈਐਸਆਈ ਦਾ ਕੁੱਤਾ, ਇਹਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਜੇ ਆਪਣੇ ਪਿਓ ਦਾ ਇਹ ਜੰਮਿਆ ਤੇ ਫਿਰ ਪੰਜਾਬ ਆ ਕੇ ਗੱਲ ਕਰੇ। ਸਾਡੇ ਪੰਜਾਬੀ ਜਿਹੜੇ ਆ, ਸਾਡੇ ਪੰਜਾਬ ਹੈ, ਸਾਡਾ ਦੇਸ਼ ਹੈ, ਦੇਸ਼ ਦੇ ਵਿੱਚ ਕਿਸੇ ਹਿੰਦੂ ਸਿੱਖ ਨੂੰ ਕਿਸੇ ਨੂੰ ਪੀੜਾ ਹੁੰਦੀ ਹੈ, ਪੂਰਾ ਦੇਸ਼ ਇਕਜੁੱਟ ਹੁੰਦਾ ਹੈ। ਸਾਡੀ ਸਭ ਆਪੋਜੀਸ਼ਨ ਰੂਲਿੰਗ ਪਾਰਟੀਆਂ ਨੂੰ ਇਕੱਠੇ ਹੋ ਕੇ ਪਾਕਿਸਤਾਨ ਨੂੰ ਜਵਾਬ ਦੇਣਾ ਚਾਹੀਦਾ। ਇਹ ਜਿਹੜੀ ਦੇਰੀ ਹੋ ਰਹੀ ਹੈ, ਇਹ ਵੀ ਸਾਡੀ ਦੇਸ਼ ਦੀ ਸਰਕਾਰਾਂ ਦੀ ਨਾਕਾਮੀ ਆ। ਤੁਰੰਤ ਜਿਹੜਾ ਪਾਕਿਸਤਾਨ ਤੇ ਐਕਸ਼ਨ ਲੈਣਾ ਚਾਹੀਦਾ। ਜਾਂ ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਬਾਰ-ਬਾਰ ਅਸੀਂ ਮੌਕੇ ਦੇ ਰਹੇ ਹਾਂ, ਬਾਰ-ਬਾਰ। ਪਹਿਲਾਂ ਪਹਿਲ ਪੁਲਵਾਮਾ ਦੇ ਵਿੱਚ ਸਾਡੀ ਫੌਜ ਦੇ ਜਵਾਨਾਂ ਦੀ ਗੱਡੀ ਉਡਾਈ, ਉਹ ਵੀ ਕਿਸੇ ਮਾਂ ਦੇ ਪੁੱਤ ਸੀ, ਕਿਸੇ ਭੈਣ ਦਾ ਸੁਹਾਗ ਸੀ, ਕਿਸੇ ਭੈਣ ਦਾ ਭਰਾ ਸੀ। ਪਹਿਲਾਂ ਉਹ ਗੱਡੀ ਉਡਾਈ, ਫਿਰ ਆਪਾਂ ਸਟ੍ਰਾਈਕ ਜੀ ਕਰਤੀ। ਹੁਣ ਇਹਨਾਂ ਨੂੰ ਸਟ੍ਰਾਈਕ ਹੁਣ ਪੱਕਾ ਇਹਨਾਂ ਦਾ ਇਲਾਜ ਕਰ ਦੇਣਾ ਚਾਹੀਦਾ, ਕਿਉਂਕਿ ਪਾਕਿਸਤਾਨ ਡਰੱਗਸ ਤੇ ਆਤੰਕਵਾਦ ਦਾ ਜਨਮਦਾਤਾ, ਇਹ ਮੁੜ ਨਹੀਂ ਸਕਦਾ। ਤੇ ਦੂਜਾ ਪੰਨੂ, ਇਹਦੇ ਬਾਰੇ ਹੋਰ ਕੀ ਬੋਲਾਂ, ਇਹ ਕੁੱਤਾ ਸੀ ਤੇ ਕੁੱਤਾ ਹੈ ਤੇ ਕੁੱਤਾ ਰਹੇਗਾ।
ਠੀਕ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।